ਮੰਚ ਤੇ ਵਿਰਾਜਮਾਨ ਔਰ ਅੱਜ ਦੇ ਸਾਡੇ ਮੁੱਖ ਮਹਿਮਾਨ, ਸਾਡੇ ਦਿਲਾਂ ਦੀ ਧੜਕਣ ਕਰਮਜੀਤ ਅਨਮੋਲ ਜੀ, ਜੋ ਲੋਕ ਸਭਾ ਹਲਕਾ ਫਰੀਦਕੋਟ ਤੋਂ ਸਾਡੇ ਉਮੀਦਵਾਰ ਨੇ, ਉਹਨਾਂ ਦੇ ਨਾਲ ਮੇਰੇ ਭਰਾ, ਮੇਰੇ ਸਹਿਪਾਠੀ ਕਮਲਜੀਤ ਢੀਂਡਸਾ ਜੀ ਔਰ ਲਛਮਣ ਸਿੰਘ ਚੇਅਰਮੈਨ, ਡਾਕਟਰ ਲਛਮਣ ਜੀ, ਚੇਅਰਮੈਨ ਮਾਰਕੀਟ ਕਮੇਟੀ, ਚੇਅਰਮੈਨ ਟੋਨੀ ਸਾਹਿਬ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਜਸ਼ਨ ਬਰਾੜ ਜੀ ਔਰ ਸਾਡੇ ਲੋਕ ਸਭਾ ਇੰਚਾਰਜ ਧਰਮਜੀਤ ਰਾਮੇਆਣਾ ਜੀ, ਰਜੀਵ ਮਿੱਤਲ ਜੀ ਐਮਸੀ ਨੇ ਜੋ ਇੱਥੋਂ, ਔਰ ਸਾਰੇ ਹੀ ਬਲਾਕ ਪ੍ਰਧਾਨ ਗਿੱਦੜਬਾਹਾ ਹਲਕਾ ਦੇ ਔਰ ਸਾਡੇ ਐਸਸੀ ਵਿੰਗ ਦੇ ਪ੍ਰਧਾਨ ਸਤਪਾਲ ਸਿੰਘ ਜੀ ਜਿਹੜੇ ਮੰਚ ਤੇ ਵਿਰਾਜਮਾਨ ਨੇ। ਉਹ ਮੈਂ ਕਈ ਵਾਰੀ ਇਕੱਲੇ ਇਕੱਲੇ ਦਾ ਨਾਂ ਲੈਣਾ, ਨਾਂ ਰਹਿ ਜਾਂਦਾ, ਹੁਣ ਮੈਨੂੰ ਵੇਖ ਕੇ ਲੈਣੇ ਪੈਣੇ ਨੇ। ਤਾਂ ਸਾਰੇ ਹੀ ਪ੍ਰਭਾਰੀ ਸਾਡੇ ਲੱਗੇ ਹੋਏ ਨੇ, ਬਾਈ ਬੂਟਾ ਸਿੰਘ ਜਲਾਲ ਜੀ ਪਿੱਛੇ ਬੈਠੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਅੱਗੇ ਆ ਜਾਓ। ਤਾਂ ਸਾਡੇ ਬਲਾਕ ਪ੍ਰਭਾਰੀ ਹਰਪਾਲ ਸਿੰਘ ਜੀ ਬੈਠੇ ਨੇ, ਜਸਵੰਤ ਸੰਧੂ ਜੀ ਬੈਠੇ ਨੇ। ਤਾਂ ਜਿੰਨੇ ਵੀ ਤੁਸੀਂ ਇਸ ਮੰਚ ਤੇ ਉਪਸਥਿਤ ਹੋ ਔਰ ਜਿੰਨੇ ਵੱਖ-ਵੱਖ ਪਿੰਡਾਂ ਤੋਂ ਤੁਸੀਂ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਗਿੱਦੜਬਾਹਾ ਦੇ, ਜੇ ਆਮ ਆਦਮੀ ਪਾਰਟੀ ਅੱਜ ਕਾਮਯਾਬ ਹੈ, ਜਿਉਂਦੀ ਹੈ, ਤਾਂ ਤੁਹਾਡੇ ਕਰਕੇ ਹੈ। ਜਿੰਨੇ ਵੀ ਤੁਸੀਂ ਵੱਖ-ਵੱਖ ਪਿੰਡਾਂ ਤੋਂ ਆਏ ਹੋ, ਫਤਿਹ ਦੀ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਔਰ ਮੈਂ ਅੱਜ ਕੋਈ ਭਾਸ਼ਣ ਨਹੀਂ ਦੇਣਾ, ਕਿਉਂਕਿ ਵਰਕਰ ਮੀਟਿੰਗ ਹੈ। ਜਿਹੜਾ ਕੋਈ ਪੋਲੀਟੀਕਲ ਗੱਲਾਂ ਹੈ, ਸਰਕਾਰਾਂ ਕੀ ਕਰ ਰਹੀਆਂ, ਕੀ ਨਹੀਂ ਕਰ ਰਹੀਆਂ, ਉਹ ਤੁਹਾਨੂੰ ਸਭ ਨੂੰ ਪਤਾ। ਤੁਸੀਂ ਤਾਂ ਮੈਸੇਂਜਰ ਹੋ, ਤੁਸੀਂ ਤਾਂ ਉਹ ਗੱਲਾਂ ਅੱਗੇ ਲੈ ਕੇ ਜਾਣੀਆਂ। ਅੱਜ ਦੀ ਪਾਰਟੀ ਦਾ ਮਕਸਦ ਇਹ ਹੈ ਕਿ ਇਹ ਲੜਾਈ ਕਿਵੇਂ ਲੜਨੀ ਹੈ। ਸਾਡੀ ਦਿੱਲੀ ਟੀਮ, ਸਾਡੀ ਲੋਕਲ ਟੀਮ ਉੱਤੋਂ ਡਾਇਰੈਕਸ਼ਨ ਆ ਰਹੀਆਂ ਕਿ ਅਸੀਂ ਘਰ ਘਰ ਦਾ ਬੂਹਾ ਖੜਕਾਉਣਾ ਹੈ। ਪਿਛਲੀ ਵਾਰੀ ਕੁਝ ਕਮੀਆਂ ਰਹਿ ਗਈਆਂ, ਤਾਂ ਜਦੋਂ ਮੈਂ ਪਿੰਡ 'ਚ ਕਿਸੇ 'ਚ ਜਾਂਦਾ ਹੈ, ਤਾਂ ਮੈਨੂੰ ਕਹਿੰਦੇ, "ਤੂੰ ਯਾਰ ਸਾਨੂੰ ਕਿਹਾ ਹੀ ਨਹੀਂ।" ਕੋਈ ਬੰਦਾ ਕਹਿੰਦਾ, "ਸਾਡੇ ਮੱਥੇ ਨਹੀਂ ਲੱਗੇ।" ਲਾਂਭੇ ਤੁਹਾਡੇ ਸਿਰ ਮੱਥੇ, ਪਰ ਲਾਂਭਿਆਂ ਦੇ ਪਿੱਛੇ ਕਾਰਨ ਸੀ, ਕਿਉਂਕਿ 30 ਦਿਨ ਮਿਲੇ ਸੀ। 30 ਦਿਨਾਂ 'ਚ ਤਾਂ ਸੜਕਾਂ ਦਾ ਹੀ ਨਹੀਂ ਪਤਾ ਲੱਗਦਾ ਕਿਹੜੀ ਕਿੱਧਰ ਨੂੰ ਜਾਂਦੀ ਹੈ ਪਿੰਡ 'ਚ। ਪਰ ਮੈਂ ਫੇਰ ਵੀ ਪੂਰੀ ਕੋਸ਼ਿਸ਼ ਕੀਤੀ ਕਿ ਸਭ ਨੂੰ ਮਿਲਾਂ, ਪਰ ਉਹ ਤੁਹਾਡਾ ਉਲਾਂਭਾ ਹੈ। ਇਸ ਵਾਰ ਤਾਂ 2.5 ਮਹੀਨੇ ਪਏ ਹੈ, ਤਾਂ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਕੋਈ ਮੈਨੂੰ ਇਹ ਨਾ ਕਹਿ ਦੇ ਵੀ ਕਿਹਦਾ ਦਰਵਾਜ਼ਾ ਨਹੀਂ ਖੜਕਾਇਆ। ਮੈਂ ਤੜਕੇ 8 ਵਜੇ ਤਿਆਰ ਹੋ ਜਾਂਦਾ ਤੇ ਰਾਤ ਦੇ 11 ਵਜਦੇ ਆ। ਤੁਸੀਂ ਜਿੱਥੇ ਜਿੱਥੇ ਕਹੋਗੇ ਸਿਰ ਝੁਕਾਉਣਾ, ਮੈਂ ਝੁਕਾਈ ਚੱਲੂੰਗਾ। ਪਰ ਇੱਕ ਗੱਲ ਮੈਂ ਤੁਹਾਤੋਂ ਮੰਗਦਾ, ਸਾਡੀ ਸਰਕਾਰ ਗਰੰਟੀਆਂ ਦੇ ਆਧਾਰ ਤੇ ਬਣੀ। ਕੇਜਰੀਵਾਲ ਸਾਹਿਬ ਨੇ, ਸਾਡੇ ਸੁਪਰੀਮੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨਾਲ ਗਰੰਟੀਆਂ ਕੀਤੀਆਂ ਕਿ ਆਹ ਕੰਮ ਕਰਾਂਗੇ, ਤੇ ਲੋਕਾਂ ਨੇ ਉਹਦੀ ਹਾਮੀ ਭਰੀ ਤੇ ਸਰਕਾਰ ਬਣਾਤੀ। ਅੱਜ ਮੈਂ ਵੀ ਇਸ ਮੰਚ ਤੋਂ ਮੇਰੇ ਭਰਾ ਅਨਮੋਲ ਲਈ ਨੂੰ ਇੱਕ ਗਰੰਟੀ ਕਰਨੀ ਚਾਹਣਾ, ਜੇ ਤੁਸੀਂ ਉਹ ਗਰੰਟੀ ਦਾ ਸਾਥ ਦਿਓ। ਔਰ ਗਰੰਟੀ ਕੀ ਹੈ ਕਿ ਭਰਾ, ਮੈਨੂੰ ਦੂਜਿਆਂ ਹਲਕਿਆਂ ਦਾ ਨਹੀਂ ਪਤਾ, ਮੈਨੂੰ ਪੰਜਾਬ ਦਾ ਨਹੀਂ ਪਤਾ, ਮੈਨੂੰ ਗਿੱਦੜਬਾਹੇ ਦਾ ਪਤਾ ਹੈ। ਔਰ ਗਿੱਦੜਬਾਹੇ ਤੋਂ ਜਿਤਾ ਕੇ ਕੱਢਾਂਗੇ। ਔਰ ਇਹ ਮੈਂ ਗਰੰਟੀ ਕਰਨ ਲੱਗਿਆ, ਇੱਕ ਵਾਰੀ ਹੱਥ ਖੜੇ ਕਰਕੇ ਦੱਸੋ ਜੇ ਗਰੰਟੀ ਮਨਜ਼ੂਰ ਹੈ? ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਤਾਂ ਭਰਾ, ਇਹ ਮੇਰੀ ਗਰੰਟੀ ਹੈ। ਇਹ ਗਰੰਟੀ ਮੇਰੀ ਨਹੀਂ, ਇਹ ਗਰੰਟੀ ਸਾਡੇ ਇੱਕ ਇੱਕ ਵਰਕਰ ਦੀ ਹੈ ਤੁਹਾਡੇ ਨਾਲ। ਔਰ ਅੱਜ ਵੀ ਇਹ ਪਬਲਿਕ ਤਾਂ ਨਹੀਂ ਕਰਨੀ ਸੀ ਮੈਨੂੰ, ਧਰਮਜੀਤ ਪਿੱਛੇ ਬੈਠਾ ਕਹਿੰਦਾ, ਤੁਹਾਡਾ ਪਹਿਲੇ ਨੰਬਰ ਤੇ ਚੱਲ ਰਿਹਾ ਨੌ ਹਲਕਿਆਂ ਚੋਂ, ਜਿਹੜਾ ਕੰਪੇਨ ਦਾ ਤਰੀਕਾ। ਔਰ ਮੈਂ ਵਿਸ਼ਵਾਸ ਦਿਵਾਉਣਾ ਹੈ, ਸਾਡੇ ਲੋਕ ਸਭਾ ਦੇ ਇੰਚਾਰਜ ਨੇ ਧਰਮਜੀਤ, ਮੇਰਾ ਭਰਾ ਹੈ ਔਰ ਮਰਦ ਬੰਦਾ, ਮੈਂ ਉਹਦੇ ਮੂੰਹ ਤੇ ਕਹਿਣਾ, ਠੋਕ ਕੇ ਮਦਦ ਕੀਤੀ ਇਹਨੇ ਮੇਰੀ। ਮੈਂ ਟਿਕਟ ਮੰਗਦਾ ਸੀ ਇੱਥੋਂ, ਜਿੱਦੇ ਨਹੀਂ ਟਿਕਟ ਮੰਗੀ, ਚਲੋ ਟਿਕਟ ਇੱਕ ਨੂੰ ਮਿਲਣੀ ਸੀ, ਠੋਕ ਕੇ ਮਦਦ ਕੀਤੀ, ਇਹਦੇ ਮੂੰਹ ਤੇ ਕਹਿਣਾ ਮੈਂ। ਔਰ ਇਹ ਨੌ ਹਲਕਿਆਂ ਚੋਂ ਨਹੀਂ, ਧਰਮਜੀਤ ਜੀ, ਆ 2 ਦਿਨਾਂ ਚ ਵੇਖਿਓ ਜੇ ਪੂਰੇ ਪੰਜਾਬ 'ਚ ਟੌਪ ਕਰੂਗਾ ਗਿੱਦੜਬਾਹਾ, ਜਿਹੜੀ ਕੰਪੇਨ ਚੱਲ ਰਹੀ ਹੈ। ਸੋ ਭਰਾਵੋ, ਦਿਨ ਰਾਤ ਇੱਕ ਕਰ ਦਿਓ। ਕੁਝ ਲਾਂਭੇ ਵੀ ਮਿਲਣਗੇ, ਪਰ ਹਰੇਕ ਲਾਂਭੇ ਦਾ ਸਾਡੇ ਕੋਲੇ ਉਹਦੇ ਰੀਜ਼ਨਿੰਗ ਆ, ਉਹਦੀ ਸਾਡੇ ਕੋਲ ਐਕਸਪਲੇਨੇਸ਼ਨ ਹੈ। ਮੈਂ ਵੀ ਜਾ ਕੇ ਬੋਲਦਾ, ਕੋਈ ਕਹਿੰਦੇ ਸਾਡੀਆਂ ਗਲੀਆਂ ਅਜੇ ਨਹੀਂ ਬਣੀਆਂ, ਕੋਈ ਕਹਿੰਦਾ ਸਾਡੇ ਆਹ ਕੰਮ ਰਹਿੰਦੇ ਆ, ਤਾਂ ਕਰੀਏ ਕੀ? ਤਾਣੀ ਇੰਨੀ ਉਲਝੀ ਸੀ, ਉਹਨੂੰ ਉਲਝਾਉਂਦਿਆਂ ਉਲਝਾਉਂਦਿਆਂ ਹੀ 1.5 ਸਾਲ ਲੰਘ ਗਿਆ। ਸਾਰੇ ਸਰਪੰਚ ਕਾਂਗਰਸੀ, ਪੰਚਾਇਤਾਂ ਕਾਂਗਰਸੀ। ਜਦੋਂ ਇੱਕ ਮਤਾ ਪਾਉਣੇ ਆ, ਪੰਚਾਇਤ ਸੈਕਟਰੀ ਸਰਪੰਚ ਕੋਲੇ ਜਾ ਕੇ ਬਹਿ ਜਾਂਦਾ। ਔਰ ਸਾਡੇ ਜਿਹੜੇ ਤੁਸੀਂ ਆ ਕੇ ਮੈਨੂੰ ਕਹਿੰਦੇ ਆ, ਬਾਈ ਉਹ ਤਾਂ ਉਹਨਾਂ ਦੇ ਘਰੇ ਬੈਠਾ, ਉਹ ਸਰਪੰਚ ਹੈ।
ਇਹ ਗੱਲ ਸੱਚੀ ਆ ਜੀ।
ਸੱਚੀ। ਪਰ ਹੁਣ ਤਾਂ ਪੰਚਾਇਤਾਂ ਵੀ ਗਈਆਂ, ਹੁਣ ਤਾਂ ਉਹ ਲੀਡਰ ਵੀ ਗਏ, ਹੁਣ ਤਾਂ ਤੁਸੀਂ ਹੋ ਔਰ ਤੁਸੀਂ ਹੀ ਰਹੋਗੇ। ਮੈਂ ਤੁਹਾਨੂੰ ਇੱਕ ਗੱਲ ਤੇ ਜ਼ਿੰਮੇਵਾਰੀ ਨਾਲ ਸੁਣਿਓ ਜੇ, ਇਹ ਪੰਚਾਇਤੀ ਇਲੈਕਸ਼ਨ ਦਾ ਸੈਮੀਫਾਈਨਲ ਆ। ਜਿਹੜੇ ਪਿੰਡੋਂ ਵੋਟ ਘਟ ਗਈ, ਸਰਪੰਚੀ ਦੀ ਪੇਸ਼ ਉਮੀਦਵਾਰ ਮਤ ਰੱਖਿਓ ਜੀ। ਸਰਪੰਚੀ ਉਦੋਂ ਮਿਲੂਗੀ ਜਦੋਂ ਲੋਕ ਸਭਾ 'ਚ ਦੂਜਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਕੱਢੋਗੇ। ਤਾਂ ਜਿਹੜੇ, ਕਿਉਂਕਿ ਹੁਣ ਮੇਰੇ ਕੋਲ ਤਾਂ ਰੋਜ਼ ਹੀ ਆਉਣੇ ਹੋ, ਬਾਈ ਮੈਨੂੰ ਉਠਾ, ਬਾਈ ਮੈਨੂੰ ਉਠਾ, ਲਾਈਨ 'ਚ ਪਤਾ ਲੱਗ ਜੂਗਾ ਕਿਹਨੇ ਉੱਠਣਾ। ਆਪਦਾ ਫੈਸਲਾ ਤੁਸੀਂ ਆਪ ਕਰ ਲਿਓ ਜੇ ਵੀ ਕਿਹਦੇ 'ਚ ਜਿੰਨਾ ਜਿੰਨਾ ਜ਼ੋਰ ਆ ਲਾ ਦਿਓ, ਕਿਉਂਕਿ ਉਹਦੇ ਮਗਰ ਪਬਲਿਕ ਹੋਊਗੀ ਤੇ ਫਿਰ ਮੈਂ ਕੌਣ ਟਿਕਟਾਂ ਦੇਣ ਵਾਲਾ, ਟਿਕਟਾਂ ਪਬਲਿਕ ਦੇਊਗੀ। ਸੋ ਇਸ ਕਰਕੇ ਪੂਰਾ ਜ਼ੋਰ ਲਾ ਦਿਓ। ਜਿੱਥੇ ਮੇਰੀ ਲੋੜ ਹੈ, ਮੇਰੀ ਵੀ ਡਿਊਟੀ ਲੱਗੀ ਹੈ, ਜਨਸੰਵਾਦ ਕਰਨੇ ਆ, ਮੈਂ ਵੀ ਪਿੰਡ ਪਿੰਡ, ਇੱਕ ਪਿੰਡ ਇੱਕ ਦਿਨ ਦੇ ਚਾਰ ਰੱਖੇ ਨੇ। ਜਿੱਥੇ ਤੁਹਾਡੀ ਜ਼ਿੰਮੇਵਾਰੀ ਬਹਿਸ ਕਰਦਾ, ਮੇਰੇ ਵੀ ਚਾਰ ਜਨਸੰਵਾਦ ਨੇ ਔਰ ਮੈਂ ਸ਼ੁਰੂ ਕਰਤੇ। ਮੈਂ ਢੀਂਡਸਾ ਸਾਹਿਬ ਨੂੰ ਕਿਹਾ, ਭਰਾਵਾ, ਮੈਂ ਤਾਂ ਜਿੱਦੇ ਬਾਈ ਕਰਮਜੀਤ ਅਨਮੋਲ ਜੇ ਸਾਡੇ ਐਂਟਰ ਕਰ ਰਹੇ ਸੀ ਤੇ ਮੈਂ ਕਿਹਾ ਮੈਂ ਚਾਰਾਂ ਪਿੰਡਾਂ 'ਚ ਬੋਲ ਆਇਆ। ਤਾਂ ਮੇਰੇ ਕੰਨੀਓਂ ਕੋਈ ਕਸਰ ਨਹੀਂ ਰਹਿੰਦੀ। ਤੁਸੀਂ ਕਹੋਗੇ ਰਾਤ ਨੂੰ ਨਹੀਂ ਸੌਣਾ, ਨਹੀਂ ਸੌਂਦਾ। ਤੁਸੀਂ ਕਹੋਗੇ ਇੱਥੇ ਆ ਜਾ, ਇੱਥੇ। ਮੈਂ ਕਹਿੰਦਾ 2.5 ਮਹੀਨੇ ਕੀ ਕਮਾਉਣ, ਗਧਿਆਂ ਨੂੰ ਕੰਮ ਕਰਨਾ, ਕੋਈ ਚੱਕਰ ਹੀ ਨਹੀਂ। ਸੋ ਇਸ ਕਰਕੇ ਕੰਮ ਹੋਏ ਬਹੁਤ ਹੈ। ਆ ਮੈਂ ਵੀਡੀਓ ਮੇਰੀ ਚੱਲੀ ਜਾਂਦੀ ਹੈ, ਬੁੱਟਰ ਸ਼ਰੀਫ ਬੋਲਿਆ ਸੀ ਮੈਂ। ਔਰ ਇਹ ਮੈਸੇਜ ਦਿਓ ਜਿਹੜੇ ਤੁਹਾਡੀ ਕੰਡੈਮ ਕਰਦੇ ਆ, ਪੁੱਛੋ ਬਿਜਲੀ 24 ਘੰਟੇ ਆਉਣ ਲੱਗ ਪਈ? ਨਹੀਂ, ਤੁਹਾਨੂੰ ਤਾਂ ਪਤਾ ਹੀ ਹੈ, ਅੱਗੇ ਪੁੱਛਿਆ ਕਰੋ। ਉਹਨਾਂ ਨੂੰ ਪੁੱਛੋ ਵੀ ਐਤਕੀ ਝੋਨਾ ਮੋਟਰਾਂ ਬੰਦ ਕਰਕੇ ਪਾਲਣਾ ਪਿਆ, ਇੰਨੀ ਬਿਜਲੀ ਆਈ ਔਰ 48,000 ਨੌਕਰੀਆਂ ਦਿੱਤੀਆਂ।
ਬਾਈ ਅਨਮੋਲ ਜੀ, ਮੈਂ ਇੱਕ ਸਾਡੇ ਹੀ ਹਲਕੇ ਦਾ ਪਿੰਡ ਹੈ, ਮੈਂ ਉਹ ਅੱਗੇ ਵੀ ਸੁਣਾਈ ਸੀ ਗੱਲ, ਉਹ ਤੁਸੀਂ ਉਹ ਗੱਲ ਸੁਣੀ ਹੋਊਗੀ। ਇੱਕ ਬਜ਼ੁਰਗ ਮੇਰੇ ਕੋਲੇ ਡੱਬਾ ਲੈ ਕੇ ਆਇਆ, ਕਹਿੰਦਾ ਧੰਨਵਾਦ ਕਰਨਾ ਹੈ। ਜਿਹੜੇ ਸਾਡੀ ਨੁਕਤਾਚੀਨੀ ਕਰਦੇ ਆ ਨਾ, ਮੈਂ ਉਹਨਾਂ ਨੂੰ ਦੱਸਣ ਲੱਗਿਆ ਔਰ ਤੁਸੀਂ ਵੀ ਦੱਸਿਓ। ਉਹ ਡੱਬਾ ਲੈ ਕੇ ਆਇਆ, ਕਹਿੰਦਾ ਮੇਰੇ ਘਰੇ ਦੋ ਨੌਕਰੀਆਂ ਆਈਆਂ, ਮੇਰੀ ਪੋਤਰੀਆਂ ਨੂੰ ਦੋ ਨੌਕਰੀਆਂ ਮਿਲੀਆਂ, ਤਾਂ ਸਾਡੇ ਘਰ ਦਾ ਸਿਸਟਮ ਹੀ ਚੇਂਜ ਹੋ ਗਿਆ। ਤਾਂ ਤੁਹਾਡੀ ਮਿਹਰ। ਮੈਂ ਕਿਹਾ ਮਿਹਰ ਬਾਪੂ ਰੱਬ ਦੀ ਔਰ ਸੱਚੀ ਨੀਅਤ ਦੀ, ਸੱਚੀ ਨੀਅਤ ਸਰਦਾਰ ਭਗਵੰਤ ਸਿੰਘ ਮਾਨ ਦੀ। ਔਰ ਹੋਇਆ ਕਿ ਉਹ ਕਹਿੰਦਾ ਨਹੀਂ, ਮੇਰਾ ਪੁੱਤ ਤੇ ਨੂੰਹ ਕੈਂਸਰ ਨਾਲ ਮਰ ਗਏ ਔਰ ਛੋਟੀਆਂ ਛੋਟੀਆਂ ਬੱਚੀਆਂ ਮੈਂ ਤੇ ਮੇਰੇ ਘਰ ਵਾਲੀ ਨੇ ਪਾਲੀਆਂ। ਮੈਂ ਤੁਹਾਨੂੰ ਕਹਾਣੀ ਤਾਂ ਸੁਣਾ ਰਿਹਾ, ਉਹ ਨੁਕਤਾਚੀਨੀ ਕਰਨ ਵਾਲੇ ਨੂੰ ਪੁੱਛਿਓ ਜੇ ਕਿ ਦੁਆਵਾਂ ਜਿਹੜੀਆਂ ਮਿਲ ਰਹੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਉਹ ਸਰਕਾਰ ਨੂੰ, ਤੁਸੀਂ ਕੌਣ ਹੋ ਡੇਗਣ ਵਾਲੇ? ਉਹ ਕਹਿੰਦਾ ਮੇਰੇ ਨੂੰਹ ਤੇ ਪੁੱਤ ਦੀ ਕੈਂਸਰ ਨਾਲ ਮੌਤ ਹੋ ਗਈ ਔਰ ਉਹ ਛੋਟੀਆਂ ਛੋਟੀਆਂ ਅਸੀਂ ਪਾਲੀਆਂ ਤੇ ਪੜ੍ਹਾਈਆਂ, ਔਰ ਪਿਛਲੇ ਸਾਲ ਮੇਰੀ ਘਰਵਾਲੀ ਵੀ ਸਵਰਗਵਾਸ ਹੋ ਗਈ, 75 ਸਾਲ ਦਾ ਉਹ ਬਜ਼ੁਰਗ ਸੀ। ਤਾਂ ਕਹਿੰਦਾ ਮੈਨੂੰ ਚਿੰਤਾ ਸੀ ਰੋਜ਼ ਕਿ ਪਤਾ ਨਹੀਂ ਇਹਨਾਂ ਨੂੰ ਵਿਦਾ ਕਰਨ ਤੋਂ ਪਹਿਲਾਂ, ਇਹਨਾਂ ਦੀ ਸ਼ਾਦੀ ਕਰਨ ਤੋਂ ਪਹਿਲਾਂ ਕਿਤੇ ਮੈਂ ਨਾ ਰੁਖਸਤ ਹੋ ਜਾਂ ਤਾਂ ਇਹਨਾਂ ਦਾ ਪਿੱਛੋਂ ਕੀ ਬਣੂਗਾ। ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਨੌਕਰੀਆਂ ਕੱਢੀਆਂ, ਇੱਕ ਇੰਸਪੈਕਟਰ ਲੱਗੀ ਆ ਔਰ ਦੂਜੀ ਪਟਵਾਰੀ ਲੱਗੀ ਆ। ਔਰ ਉਹ ਬਜ਼ੁਰਗ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਿਹੜੀਆਂ ਉਸ ਦਿਲ ਚੋਂ ਦੁਆਵਾਂ ਨਿਕਲਦੀਆਂ ਅਜਿਹੀਆਂ, ਉਹਨੂੰ ਕੌਣ ਹਰਾ ਦੂਗਾ? ਮੈਂ ਤੁਹਾਨੂੰ ਇਹ ਦੱਸਣਾ ਕਿ ਸੁਨੇਹਾ ਦਿਓ ਔਰ ਚੇਤਾਵਨੀ ਦਿਓ ਉਹਨਾਂ ਨੂੰ ਕਿ ਸੱਚੀ ਸੱਚੀ ਨੀਅਤ ਨਾਲ ਲੜਨਾ ਬਹੁਤ ਔਖਾ ਹੈ, ਕਿਉਂਕਿ ਤੁਹਾਨੂੰ ਲੋਕ ਵੇਖ ਚੁੱਕੇ ਆ, ਤੁਹਾਡੇ ਨਾਲ ਤੁਹਾਨੂੰ ਕਦੇ ਲਿਆਉਣ ਦਾ ਹੀ ਨਹੀਂ ਕਰਦੇ। ਸੋ ਉਹ ਸਾਰੀਆਂ ਗੱਲਾਂ ਲੋਕਾਂ ਤੱਕ ਪਹੁੰਚਾਉਣੀਆਂ, WhatsApp group ਬਣੇ ਨੇ, ਕੰਪੇਨ ਕਰਾਂਗੇ, ਜਿਵੇਂ ਜਿਵੇਂ ਉਤੋਂ ਕੰਪੇਨ ਦੇ ਮੋੜ ਆਉਣਗੇ, ਇਸ ਤਰੀਕੇ ਨਾਲ ਕਰੋ, ਉਵੇਂ ਕਰਾਂਗੇ। ਜਿਹੜੀਆਂ ਜੁਆਇਨਿੰਗਾਂ ਉਹ ਮੈਨੂੰ ਰੋਜ਼ ਫੋਨ ਆਉਂਦੇ ਆ, ਕੱਲ੍ਹ ਵੀ ਮੱਲੜ 'ਚ ਇੱਕ ਵੱਡੀ ਜੁਆਇਨਿੰਗ ਕਰਵਾਉਣ ਲੱਗੇ ਆ। ਇਹ ਮਤਲਬ ਆ ਅਮਨਜੀਤ ਬਾਈ, ਐਵਰੀ ਡੇ ਜੁਆਇਨਿੰਗ ਹੋਊਗੀ ਗਿੱਦੜਬਾਹਾ। ਔਰ ਇਹ ਜ਼ਿੰਮੇਵਾਰੀ ਤੁਹਾਡੇ ਤੇ ਆ। ਤਾਂ ਲੋਕ 2.5 ਮਹੀਨਿਆਂ 'ਚ ਤੁਸੀਂ ਇੰਨਾ ਕੰਮ ਕਰਨਾ ਕਿ ਗਿੱਦੜਬਾਹੇ 'ਚ ਦੋਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਕੱਢਾਂਗੇ। ਤਾਂ ਬਸ ਮੇਰੀ ਤਾਂ ਤੁਹਾਨੂੰ ਇਹੀ ਅਪੀਲ ਆ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਹੋਰ ਕੋਈ ਰਾਜਨੀਤਿਕ ਭਾਸ਼ਣ ਨਹੀਂ, ਅੱਜ ਸਾਡੀ ਬਾਈ ਜੀ ਦੀ ਪੂਰੀ ਟੀਮ ਦੀ ਇੱਥੇ ਆਉਣ ਤੇ ਮੈਂ ਫੇਰ ਧੰਨਵਾਦ ਕਰਦਾ ਕਿ ਦੁਬਾਰਾ ਆਉਣਗੇ। ਔਰ ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਅਗਲੀ ਸਾਡੀ ਰੈਲੀ ਹੋਊਗੀ, ਜਿਹੜੀ ਤੁਸੀਂ ਸਾਨੂੰ ਰੈਲੀ ਦਾ ਪ੍ਰੋਗਰਾਮ ਦਿਓਗੇ, ਉਹ ਇੱਕ ਵੇਖਣ ਯੋਗ ਹੋਊਗੀ, ਦੇਖਿਓ।
ਤਾਂ ਮੈਂ ਫੇਰ ਇੱਕ ਵਾਰੀ ਇਸ ਮੰਚ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਬਾਈ ਜੀ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਦਿਨ ਰਾਤ ਇੱਕ ਕਰਕੇ ਤੁਹਾਡੇ ਲਈ ਮਿਹਨਤ ਕਰਾਂਗੇ। ਔਰ ਅੱਜ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਜਿੰਨੇ ਵੀ ਤੁਸੀਂ ਆਏ ਹੋ ਇੱਥੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।